ਸਾਡੇ ਕੋਲ ਖਤਮ ਹੋ ਗਈ ਹਜੇ ਗਾਜਰ ਦੀ ਮਿਠਾਈ, ਉਹਦੀ ਬਹੁਤ ਡਿਮਾਂਡ ਆ ਰਹੀ ਹੈ ਸਾਡੇ ਕੋਲ। ਪੰਜ ਸੱਸਾਂ ਹੈਗੀਆਂ, ਪੰਜ ਸਹੁਰੇ ਹੈਗੇ ਆ।
ਠੀਕ ਠੀਕ ਆ। ਅੱਜ ਕੱਲ੍ਹ ਤੇ ਇੱਕ ਸੱਸ ਦੇ ਵਿੱਚ ਕੱਟਣੀ ਔਖੀ, ਤੁਸੀਂ ਤੇ ਫਿਰ ਵੀ ਪੰਜ ਪੰਜ ਦੇ ਵਿੱਚ ਕੱਟਣ ਡਏ ਹੋ।
ਹਾਂਜੀ ਮੈਮ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲਪ੍ਰੀਤ ਕੌਰ, ਤੁਸੀਂ ਦੇਖ ਰਹੇ ਹੋ Great Punjab TV. ਅੱਜ ਆਪਾਂ ਗੱਲ ਕਰਾਂਗੇ ਦਰਾਣੀਆਂ ਅਤੇ ਜਠਾਣੀਆਂ ਦੇ ਨਾਲ। ਤੁਸੀਂ ਹੈਰਾਨ ਹੋਵੋਗੇ ਕਿ ਦਰਾਣੀਆਂ ਤੇ ਜਠਾਣੀਆਂ ਮਤਲਬ ਕਿ ਇੱਕੋ ਪਰਿਵਾਰ ਵਿੱਚ ਰਹਿੰਦੇ, ਇਕੱਠੇ ਰਹਿੰਦੇ ਆ, ਪਰ ਇੰਨੇ ਪਿਆਰ ਦੇ ਨਾਲ ਰਹਿੰਦੇ ਆ, ਪਰ ਉਹ ਵੀ ਇਹਨਾਂ ਦਾ ਬਿਜ਼ਨਸ ਵੀ ਇਹਨਾਂ ਦਾ ਇਕੱਠਾ ਆ। ਤੇ ਆਓ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤੇ ਕੀ ਨਾਮ ਤੁਹਾਡਾ?
ਹਰਪ੍ਰੀਤ ਕੌਰ ਜੀ।
ਤੁਹਾਡਾ ਨਾਮ?
ਮਨਪ੍ਰੀਤ ਕੌਰ ਜੀ।
ਤੇ ਜਿੱਦਾਂ ਕਿ ਮੈਂ ਕਿਹਾ ਹੈ ਕਿ ਦਰਾਣੀਆਂ ਜਠਾਣੀਆਂ, ਤੇ ਜਿੱਦਾਂ ਕਿ ਦਰਾਣੀਆਂ ਜਠਾਣੀਆਂ ਲੜਦੀਆਂ ਵੀ ਬੜੀਆਂ, ਪਰ ਤੁਹਾਡੇ 'ਚ ਪਿਆਰ ਬੜਾ ਆ।
ਹਾਂਜੀ।
ਹਾਂਜੀ।
ਹਾਂਜੀ ਹਾਂਜੀ।
ਤੇ ਕਦੀ ਇਦਾਂ ਨਹੀਂ ਹੋਇਆ ਕਿ ਤੁਸੀਂ ਲੜੇ ਹੋਵੋ ਕਦੀ?
ਨਹੀਂ,
ਨਹੀਂ।
ਥੋੜਾ ਬਹੁਤਾ ਹੋ ਜਾਂਦਾ ਪਰ ਜ਼ਿਆਦਾ ਨਹੀਂ।
ਹਾਂਜੀ, ਠੀਕ ਠੀਕ ਆ। ਕਿ ਹੁਣ ਜਿੱਦਾਂ ਤੁਹਾਡਾ ਬਿਜ਼ਨਸ ਵੀ ਹਨਾ ਇਕੱਠਾ ਆ,
ਹਾਂਜੀ।
ਹਾਂਜੀ।
ਤੇ ਗੁੜ ਦਾ ਬਿਜ਼ਨਸ ਨਾ ਇਹ ਤੁਹਾਡਾ?
ਹਾਂਜੀ।
ਹਾਂਜੀ ਮੈਮ, ਗੁੜ ਤੋਂ ਅਸੀਂ ਦਸ ਤਰ੍ਹਾਂ ਦੀਆਂ ਆਈਟਮਾਂ ਤਿਆਰ ਕਰਦੇ ਹਾਂ।
ਠੀਕ ਠੀਕ ਆ।
ਹਾਂਜੀ, ਜਿੱਦਾਂ ਕਿ ਨਾਰੀਅਲ ਦੀਆਂ ਪਿੰਨੀਆਂ ਹੋ ਗਈਆਂ,
ਆ ਮਤਲਬ ਹਾਂਜੀ।
ਤਿਲਾਂ ਦੀ।
ਤਿਲਾਂ ਦੀਆਂ ਪਿੰਨੀਆਂ ਹੋ ਗਈਆਂ, ਅਲਸੀ ਦੀਆਂ ਪਿੰਨੀਆਂ ਹੋ ਗਈਆਂ ਅਤੇ ਆਹ ਡਰਾਈ ਫਰੂਟ ਦੀ ਗੱਚਕ ਹੋ ਗਈ ਜਿੱਦਾਂ ਜਿੱਦਾਂ ਆਂਵਲੇ ਦੀ ਹੋ ਗਈ, ਜਿੱਦਾਂ ਹਲਦੀ ਵਾਲੀ ਹੋ ਗਈ।
ਹਾਂਜੀ। ਤੇ ਆਹ ਵਾਲੀ ਕਿਹੜੀ ਆ?
ਇਹ ਗੁੜ ਚਨੇ ਹੋ ਗਏ ਜਿੱਦਾਂ ਮੈਮ।
ਗੁੜ ਚਨੇ।
ਅੱਛਾ, ਇਹ ਗੁੜ ਜਾਂ ਚਨੇ।
ਹਾਂਜੀ ਮੈਮ।
ਠੀਕ ਠੀਕ ਆ। ਮਤਲਬ ਕਿ ਚਨਿਆਂ ਦੇ ਉੱਤੇ ਗੁੜ ਪਾਇਆ ਆ।
ਹਾਂਜੀ ਮੈਮ।
ਤੇ ਇਹ ਜਿਹੜਾ ਗੁੜ ਆ ਤੁਸੀਂ ਘਰ ਦਾ ਕੱਢਦੇ ਹੋ?
ਹਾਂਜੀ ਸ ਮੈਮ, ਘਰ ਦਾ ਘਲਾੜਾ।
ਠੀਕ ਆ। ਤੇ ਕਿੰਨੇ ਵਜੇ ਮਤਲਬ ਉੱਠਦੇ ਹੋ ਸਵੇਰੇ ਤੇ ਫਿਰ ਤੁਸੀਂ ਇਹ ਕੰਮ ਕਰਦੇ ਹੋ?
ਅਸੀਂ ਸਵੇਰੇ ਅੱਠ ਵਜੇ ਉੱਠਦੇ ਹਾਂ ਮੈਮ।
ਠੀਕ ਠੀਕ ਆ।
ਹਾਂਜੀ।
ਤੇ ਕਿਹੜੇ ਪਿੰਡ ਤੋਂ ਹੋ ਤੁਸੀਂ?
ਅਸੀਂ ਮਲੇਰਕੋਟਲਾ ਤੋਂ ਹਾਂ।
ਠੀਕ ਠੀਕ ਆ।
ਹਾਂਜੀ ਮੈਮ।
ਤੇ ਪਿੰਡ 'ਚ ਵੀ ਤੁਹਾਡੇ ਕੋਈ ਦੁਕਾਨ ਹੈਗੀ ਆ ਜਾਂ ਮਤਲਬ ਆਨਲਾਈਨ ਹੀ ਕਰਦੇ ਹੋ ਤੁਸੀਂ?
ਔਨਲਾਈਨ ਵੀ ਕਰ ਲੈਂਦੇ ਆ ਮੈਮ, ਮੇਲੇ ਵੀ ਲਗਾ ਲੈਂਦੇ ਹਾਂ। ਹਾਂਜੀ ਮੈਮ, ਅਤੇ ਅਸੀਂ ਹੈਲਪ ਸੈਲਫ ਗਰੁੱਪ ਦੇ ਮੈਂਬਰ ਹਾਂ ਮੈਮ।
ਠੀਕ ਠੀਕ।
ਹਾਂਜੀ, ਅਸੀਂ ਹੈਲਪ ਸੈਲਫ ਗਰੁੱਪ ਦੀ ਵਜ੍ਹਾ ਨਾਲ ਕੰਮ ਕਰਦੇ ਹਾਂ। ਹਾਂਜੀ।
ਤੇ ਮਤਲਬ ਪਿੰਡ ਦੇ ਲੋਕੀ ਇਹ ਹੈਰਾਨ ਨਹੀਂ ਹੁੰਦੇ ਕਿ ਦਰਾਣੀਆਂ ਜਠਾਣੀਆਂ ਕਈਆਂ ਦੇ ਵਿੱਚ ਸਾੜਪਨ ਵੀ?
ਅਸੀਂ ਵੈਸੇ ਦੋ ਨਹੀਂ ਹੈਗੀਆਂ, ਅਸੀਂ ਸੋਲਾਂ ਦਰਾਣੀਆਂ ਜਠਾਣੀਆਂ ਇਕੱਠੇ ਰਹਿੰਦੇ ਹਾਂ।
ਅੱਛਾ, ਸੋਲਾਂ ਦਰਾਣੀਆਂ ਜਠਾਣੀਆਂ ਇਕੱਠੀਆਂ ਰਹਿੰਦੀਆਂ ਤੁਸੀਂ ਇੱਕੋ ਘਰ ਵਿੱਚ?
ਹਾਂਜੀ ਅਸੀਂ ਹਾਂਜੀ ਹਾਂਜੀ ਹਾਂਜੀ, ਸਾਡਾ ਸੱਠ ਜਣਿਆਂ ਦਾ ਪਰਿਵਾਰ ਆ ਜੀ।
ਅੱਜ ਕੱਲ੍ਹ ਤੇ ਸਕੇ ਭਰਾ ਇੱਕ ਘਰ 'ਚ ਰਹਿ ਪੈਣ ਤਾਂ ਉਹ ਲੜਨ ਲੱਗ ਪੈਂਦੇ, ਤੇ ਤੁਸੀਂ ਤੇ ਫਿਰ ਵੀ ਦਰਾਣੀਆਂ ਜਠਾਣੀਆਂ, ਫਿਰ ਵੀ ਇੱਕ ਦੂਜੇ ਹੋਰ ਪਰਿਵਾਰ ਵਿੱਚੋਂ ਆਣ ਕੇ ਐਡਜਸਟ ਕਰਨਾ ਬੜਾ ਔਖਾ ਹੋ ਜਾਂਦਾ ਜੇ।
ਹਾਂਜੀ, ਇਹ ਤਾਂ ਹੁੰਦਾ, ਪਰ ਪਹਿਲਾਂ ਪਹਿਲਾਂ ਹੁੰਦਾ ਆ, ਪਰ ਫਿਰ ਬਾਅਦ ਵਿੱਚ ਜਦੋਂ ਪਰਿਵਾਰ ਦਾ ਪਿਆਰ ਹੁੰਦਾ ਆ, ਫਿਰ ਹੋ ਜਾਂਦਾ ਸਾਰਾ ਕੁਛ।
ਸਾਸੂ ਮਾਂ ਹੈਗੀ ਤੁਹਾਡੀ?
ਹਾਂਜੀ, ਸਾਰੇ ਹੈਗੇ ਆ ਸਾਸੂ ਮਾਂ, ਪੰਜ ਸੱਸਾਂ ਹੈਗੀਆਂ, ਪੰਜ ਸਹੁਰੇ ਹੈਗੇ ਆ।
ਠੀਕ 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 ਆ। ਅੱਜ ਕੱਲ੍ਹ ਤੇ ਇੱਕ ਸੱਸ ਦੇ ਵਿੱਚ ਕੱਟਣੀ ਔਖੀ, ਤੁਸੀਂ ਤੇ ਫਿਰ ਵੀ ਪੰਜ ਪੰਜ ਦੇ ਵਿੱਚ ਕੱਟਣ ਡਏ ਹੋ।
ਹਾਂਜੀ ਮੈਮ, ਬਹੁਤ ਪਿਆਰ ਨਾਲ ਰਹਿੰਦੇ ਹਾਂ ਅਸੀਂ ਸਾਰੇ।
ਠੀਕ, ਫਿਰ ਉਹਨਾਂ ਦੀ ਸਪੋਰਟ ਦੇ ਨਾਲ ਅੱਗੇ ਆਏ ਹੋਣੇ ਤੁਸੀਂ?
ਹਾਂ
ਹਾਂਜੀ।
ਹਾਂਜੀ ਮੈਮ, ਤਾਂ ਹੀ ਤਾਂ ਇੱਥੇ ਤੱਕ ਪਹੁੰਚੇ ਹਾਂ ਅਸੀਂ।
ਉਹਨਾਂ ਨੇ ਕਿਹਾ ਹੋਣਾ ਤੁਸੀਂ ਆਹ ਵਾਲਾ ਬਿਜ਼ਨਸ ਕਰੋ ਆਪ।
ਹਾਂਜੀ ਮੈਮ।
ਇਹ ਤੁਹਾਡੇ ਮਨ ਦੇ ਵਿੱਚ ਕਿੱਦਾਂ ਆਇਆ ਕਿ ਨਹੀਂ ਮੈਂ ਆਪਾਂ ਗੁੜ ਦਾ ਕਰੀਏ?
ਮੈਮ, ਅਸੀਂ ਕਈ ਵੀ ਇੱਕ ਨਾਲ ਜੁੜ ਗਏ ਜਾ ਕੇ, ਮਤਲਬ ਗਰੁੱਪ ਦੇ ਨਾਲ ਅਸੀਂ ਪਹਿਲਾਂ ਜੁੜੇ, ਫਿਰ ਸਾਨੂੰ ਮਤਲਬ ਅੱਗੇ ਦੀ ਅੱਗੇ ਰਸਤੇ ਮਿਲੀ ਗਏ, ਫਿਰ ਅਸੀਂ ਇੱਧਰ ਵੀ ਜੁੜ ਗਏ।
ਹਾਂਜੀ। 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 ਠੀਕ ਠੀਕ ਆ। ਤੇ ਇਹ ਤੁਹਾਡੇ ਦਿਮਾਗ 'ਚ ਆਈਡੀਆ ਕਿੱਦਾਂ ਆਇਆ ਕਿ ਆਹ ਮਤਲਬ ਕੰਮ?
ਆਈਡੀਆ ਤਾਂ ਪੰਜਾਬ ਦਾ ਵੀ ਲੋਕੀ ਖਾਂਦੇ ਹੀ ਗੁੜ ਨੇ।
ਹਾਂਜੀ ਹਾਂ।
ਇਹ ਤਾਂ ਸ਼ੁਰੂ ਸ਼ੁਰੂ ਤੋਂ ਹੀ ਆਈਡੀਆ।
ਅੱਜ ਕੱਲ ਖੰਡ ਘੱਟ ਹੋ ਗਈ ਆ, ਕਹਿੰਦੇ ਕਿ ਗੁੜ ਵਾਲੀ ਚਾਹ ਪੀਣੀ ਆ।
ਹਾਂਜੀ। ਹਾਂਜੀ ਹਾਂਜੀ, ਇਹ ਤਾਂ ਹੈ, ਗੁੜ ਵਾਲੀ ਚਾਹ ਹੀ ਪੀਣੀ ਚਾਹੀਏ ਅੱਜ ਕੱਲ੍ਹ, ਹਾਂਜੀ।
ਤੁਹਾਡੇ ਦੋਨਾਂ ਵਿੱਚੋਂ ਵੱਡੀ ਕਿਹੜੀ? ਅੱਛਾ।
ਵੱਡੀ ਤਾਂ ਮੈਂ ਆ ਵੈਸੇ, ਉਮਰ 'ਚ ਛੋਟੀ ਆ ਇਹਨਾਂ ਨਾਲੋਂ। ਵੈਸੇ ਰਿਸ਼ਤੇ 'ਚ ਵੱਡੀ ਆ ਮੈਂ।
ਰਿਸ਼ਤੇ 'ਚ ਵੱਡੀ ਆ।
ਠੀਕ ਠੀਕ ਆ।
ਹਾਂਜੀ।
ਤੇ ਤੁਸੀਂ ਮਤਲਬ ਫਿਰ ਇਹਨਾਂ ਦੀ ਪੂਰੀ ਸਪੋਰਟ ਕਰਦੇ?
ਹਾਂਜੀ।
ਠੀਕ ਠੀਕ ਆ। ਤੇ ਇਹ ਫਿਰ ਮਤਲਬ ਕਿ ਇਕੱਠਾ ਕੰਮ ਕਰਦੇ ਹੋ ਤੁਸੀਂ?
ਹਾਂਜੀ ਹਾਂ।
ਹਾਂਜੀ ਮੈਮ।
ਕਦੇ ਇਹ ਨਹੀਂ ਹੋਇਆ ਹੈਗਾ ਕਿ ਜਿੱਦਾਂ ਮਤਲਬ ਕਿ ਜ਼ਿਆਦਾ ਵੱਧ ਜੇ, ਮਤਲਬ ਜ਼ਿਆਦਾ ਕਮਾਈ ਹੋ ਜੇ, ਤੇ ਕਈਆਂ 'ਚ ਹੁੰਦਾ ਨਾ ਪੈਸੇ ਕਰਕੇ ਲੜਾਈ ਹੁੰਦੀ ਆ ਕਿ ਨਹੀਂ?
ਹਾਂਜੀ। ਨਹੀਂ ਨਹੀਂ ਮੈਮ, ਨਹੀਂ ਲੜਾਈ ਨਹੀਂ ਹੁੰਦੀ, ਪੈਸੇ
ਨਹੀਂ ਜੀ ਮੈਮ, ਇੱਦਾਂ ਦਾ ਤਾਂ ਕੋਈ
ਚਲੋ ਚਲੋ ਬਾਬਾ ਮਿਹਰ ਹੀ ਰੱਖੇ ਹਨਾ।
ਕਰਕੇ ਕਦੇ ਨਹੀਂ ਲੜਾਈ ਹੁੰਦੀ। ਫਿਰ ਪਰਿਵਾਰ ਫਿਰ ਪਰਿਵਾਰ 'ਚ ਰਿਹਾ ਨਹੀਂ ਜਾਂਦਾ ਜੇ ਪੈਸੇ ਕਰਕੇ ਲੜਾਈ ਹੋਣ ਲੱਗ ਜਾਵੇ।
ਤੇ ਤੁਹਾਡੇ ਜਿੱਦਾਂ ਹੁਣ ਅੱਗੋਂ ਬੱਚੇ ਆ, ਤੇ ਬੱਚਿਆਂ ਦੇ ਵਿੱਚ ਨਹੀਂ ਕਦੇ ਲੜਾਈ ਹੋਈ?
ਹਾਂਜੀ ਮੈਮ। ਨਹੀਂ ਮੈਮ, ਬੱਚੇ ਵੀ ਸਾਡੇ ਪਿਆਰ ਨਾਲ ਹੀ ਰਹਿੰਦੇ ਆ।
ਉਹ ਤੁਹਾਨੂੰ ਵੇਖ ਵੇਖ।
ਜੇ ਵੱਡੇ ਪਿਆਰ ਨਾਲ ਰਹਿਣਗੇ ਤਾਂ ਬੱਚੇ ਵੀ ਤਾਂ ਪਿਆਰ ਨਾਲ ਹੀ ਰਹਿਣਗੇ ਮੈਮ।
ਹਾਂਜੀ। ਤੇ ਜਿੱਦਾਂ ਹੁਣ ਇੰਨੇ ਜਾਣੇ, ਸੋਲਾਂ ਅ, ਜਾਣੇ ਰਹਿੰਦੇ ਆ ਤੁਸੀਂ ਇੱਕ ਘਰ ਵਿੱਚ, ਰੋਟੀ ਪਾਣੀ ਦਾ ਫਿਰ ਕਿੱਦਾਂ?
ਹਾਂਜੀ। ਸੋਲਾਂ ਤਾਂ ਅਸੀਂ ਦਰਾਣੀਆਂ ਜਠਾਣੀ ਹੈ, ਵੈਸੇ ਸਾਡਾ ਸੱਠ ਜਣਿਆਂ ਦਾ ਪਰਿਵਾਰ ਹੈ ਮੈਮ।
ਠੀਕ ਠੀਕ ਆ।
ਹਾਂਜੀ।
ਤੇ ਹੁਣ ਸਾਨੂੰ ਥੋੜਾ ਬਹੁਤਾ ਹੁਣ ਇਹਦੇ ਬਾਰੇ ਦੱਸਿਆ ਜਾਵੇ ਕਿ ਇਹ ਹੁਣ ਕਿਹੜੀ ਕਿਹੜੀ ਚੀਜ਼।
ਇਹ ਮੈਮ ਜਿੱਦਾਂ ਨਾਰੀਅਲ ਦੇ ਲੱਡੂ ਹੋ ਗਏ, ਇਹ ਆਪਣੀ ਹੈਲਥ ਵਾਸਤੇ ਬਹੁਤ ਸਹੀ ਹੁੰਦੇ ਨੇ, ਇਹ ਵੀ ਆਪਣੀ ਹੈਲਥ ਵਾਸਤੇ ਬਹੁਤ ਸਹੀ ਹੁੰਦੇ ਨੇ।
ਹਾਂਜੀ।
ਜਿਵੇਂ ਕਿ ਇਹ ਹੈਗੇ ਤਿਲ ਦੇ ਲੱਡੂ ਆਪਣੇ, ਇਹ ਅਲਸ ਹਾਂਜੀ, ਇਹ ਸਾਰੀਆਂ ਆਈਟਮਾਂ 'ਚ ਗੁੜ ਹੀ ਪਾਇਆ ਗਿਆ।
ਠੀਕ। ਇਹਨਾਂ ਵਿੱਚ ਵੀ ਗੁੜ ਪਾਇਆ ਜੇ?
ਹਾਂਜੀ ਮੈਮ।
ਠੀਕ ਠੀਕ ਆ।
ਅਤੇ ਇਹਨਾਂ 'ਚ ਅਲਸੀ ਹੋ ਗਈ ਜਿੱਦਾਂ, ਇਹ 'ਚ ਡਰਾਈ ਫਰੂਟ ਹੋ ਗਿਆ।
ਹਾਂਜੀ। ਤੇ ਉਹ ਪੀਸੇ ਚਨੇ ਵੀ ਹੈਗੇ ਆ?
ਹਾਂਜੀ, ਉਹ ਗੁੜ
ਹਾਂਜੀ ਮੈਮ, ਇਹ ਗੁੜ ਚਨੇ ਹੋ ਗਏ ਸਾਡੇ, ਉਹ 'ਚ ਆਵਲਾ ਪਾਇਆ ਗਿਆ, ਉਹ ਵੀ ਆਪਣੀ ਸਿਹਤ ਲਈ।
ਤੇ ਮਤਲਬ ਤੁਹਾਡੀ ਕਿੰਨੀ ਕੁ ਕਮਾਈ ਹੋ ਜਾਂਦੀ ਜੇ?
ਕਦੇ ਵਧੀਆ ਵੀ ਹੋ ਜਾਂਦੀ ਹੈ ਅਤੇ ਕਦੇ ਮੇਲਿਆਂ 'ਚ ਤਾਂ ਇੱਦਾਂ ਦਾ ਹੁੰਦਾ, ਵਧੀਆ ਵੀ ਹੋ ਜਾਂਦੀ ਹੈ, ਕਦੇ ਘਟੀਆ ਵੀ ਹੋ ਜਾਂਦੀ ਹੈ ਕਮਾਈ।
ਜ਼ਿਆਦਾਤਰ ਸਰਦੀਆਂ 'ਚ ਵਿਕਦੇ ਆ।
ਹਾਂਜੀ, ਜ਼ਿਆਦਾ ਸਰਦੀਆਂ 'ਚ ਇਹ ਕੰਮ
ਹਾਂਜੀ।
ਸਰਦੀਆਂ ਦੇ
ਤੇ ਜਿੱਦਾਂ ਹੁਣ ਤੁਸੀਂ ਆਪਣੇ ਪਿੰਡ ਤੋਂ ਹੋ ਤੇ ਪਿੰਡ ਦੇ ਲੋਕ ਵੀ ਤੁਹਾਡੇ ਕੋਲ ਖਰੀਦ ਕੇ ਲੈ ਕੇ ਜਾਂਦੇ ਆ?
ਹੁੰਦਾ ਆ। ਹਾਂਜੀ ਹਾਂਜੀ ਮੈਮ, ਸਾਰੇ ਖਰੀਦਦੇ ਆ।
ਤੇ ਕਦੀ ਤੁਹਾਡੇ ਪਿੰਡ ਦੇ ਲੋਕਾਂ ਨੇ ਤੁਹਾਡੇ ਵੱਲ ਵੇਖ ਕੇ ਬਿਜ਼ਨਸ ਕੀਤਾ ਹੋਵੇ ਤਾਂ?
ਨਹੀਂ ਮੈਮ, ਪਿੰਡ ਬਹੁਤ ਛੋਟਾ ਆ ਸਾਡਾ।
ਠੀਕ ਠੀਕ। ਤੇ ਪਿੰਡ ਦੇ ਵਿੱਚ ਕੋਈ ਦੁਕਾਨ ਹੈਗੀ ਜਾਂ ਬਾਹਰ ਪਾਈ ਤੁਸੀਂ?
ਇਹ ਦੁਕਾਨ ਸਾਡੀ ਇਹ ਬਾਹਰ ਹੈ।
ਪਿੰਡ 'ਚ ਨਹੀਂ ਹੈਗੀ ਸਾਡੀ, ਅਸੀਂ ਮੇਲੇ ਹੀ ਲਾ ਰਹੇ ਹਾਂ ਬਸ।
ਠੀਕ ਹੈ। ਪਰ ਆਪਣੇ ਆਪ
ਹਾਂਜੀ, ਪਰ ਲੈ ਜਾਂਦੇ ਆ ਸਾਡੇ।
ਮਤਲਬ ਵਧੀਆ ਕਮਾਈ ਹੋ
ਹਾਂ, ਵਧੀਆ ਹੋ
ਹਾਂਜੀ, ਵਿਕਦੀ।
ਜਾਂਦੀ ਆ ਤੁਹਾਡੀ।
ਜਾਂਦੀ ਹੈ, ਹਾਂਜੀ ਮੈਮ।
ਚਲੋ ਬਾਬਾ ਮਿਹਰ ਰੱਖੇ ਹਨਾ ਕਿ ਤੁਹਾਡੇ ਏਦਾਂ ਹੀ ਪਰਿਵਾਰ ਨੂੰ ਨਜ਼ਰ ਨਾ ਕਿਸੇ ਦੀ ਲੱਗੇ, ਨਹੀਂ ਤੇ ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਹੀ ਆ।
ਹਾਂਜੀ, ਵਧੀਆ। ਹਾਂਜੀ। ਹਾਂ
ਥੋੜਾ ਜਿਹਾ ਮੈਨੂੰ ਟੇਸਟ ਕਰਵਾ ਕੇ ਦੱਸੋ।
ਹਾਂਜੀ ਮੈਮ। ਲਓ ਜੀ।
ਮੈਂ ਥੋੜਾ ਜਿਹਾ ਟੇਸਟ ਕਰਕੇ ਦੇਖਦੀ ਹਾਂ ਮਤਲਬ ਕਿੱਦਾਂ ਦਾ। ਸੱਚੀ ਬਹੁਤ ਜ਼ਿਆਦਾ ਟੇਸਟੀ ਆ। ਮੈਂ ਇਦਾਂ ਦੀ ਚੀਜ਼ ਫਸਟ ਟਾਈਮ ਖਾਧੀ ਆ।
ਹਾਂ ਹਾਂਜੀ ਮੈਮ।
ਤੁਸੀਂ ਕਹਿ ਸਕਦੇ ਹੋ ਮਤਲਬ ਕਿ ਜਿੱਦਾਂ ਹਰ ਕਿਸੇ ਨੇ ਆਹ ਚੀਜ਼ ਮਤਲਬ ਕਿਸੇ ਦੀ ਤੁਸੀਂ ਰੀਸ ਲਾਈ ਹੋਈ ਜਾਂ ਆਪਣੇ ਦਿਮਾਗ ਦੇ ਨਾਲ ਹੀ ਬਣਾਇਆ ਹੋਵੇ?
ਅਸੀਂ ਆਪਦੇ ਦਿਮਾਗ ਨਾਲ ਹੀ ਬਣਾਇਆ ਮੈਮ।
ਇੱਕ ਸਾਡੇ ਕੋਲ ਖਤਮ ਹੋ ਗਈ ਹਜੇ ਗਾਜਰ ਦੀ ਮਿਠਾਈ, ਉਹਦੀ ਬਹੁਤ ਡਿਮਾਂਡ ਆ ਰਹੀ ਹੈ ਸਾਡੇ ਕੋਲ, ਪਰ ਉਹ ਸਾਡੇ ਕੋਲ ਸਟੋਕ ਹੀ ਨਹੀਂ ਪੂਰਾ ਹੋ ਰਿਹਾ।
ਤੁਸੀਂ ਆਪਣਾ ਐਡਰੈਸ ਦੱਸ ਦਿਓ ਪੂਰਾ।
ਹਾਂਜੀ ਮੈਮ, ਸਾਡਾ ਮਲੇਰਕੋਟਲਾ, ਜ਼ਿਲ੍ਹਾ ਮਲੇਰਕੋਟਲਾ ਹੀ ਆ।
ਹਾਂਜੀ। ਹਾਂਜੀ, ਪਿੰਡ ਵੀ ਤੁਹਾਡਾ?
ਪਿੰਡ ਫਲੌਂਡ ਕਲਾਂ।
ਠੀਕ ਆ।
ਹਾਂਜੀ ਮੈਮ।
ਤੇ ਫੋਨ ਨੰਬਰ ਦੱਸ ਦਿਓ ਤੁਸੀਂ ਆਪਣਾ।
ਮੇਰਾ ਨੱਬੇ ਪੰਜ ਸੌ ਸੱਠ ਜ਼ੀਰੋ ਚੁਹੱਤਰ ਬਵੰਜਾ।
ਹਾਂਜੀ। ਠੀਕ ਆ।
Thank.
ਜੇਕਰ ਤੁਸੀਂ ਲੈਣਾ ਹੋਵੇ ਕਿਸੇ ਨੇ ਗੁੜ ਤੇ ਇਹਨਾਂ ਨੂੰ ਕਨੈਕਟ ਜ਼ਰੂਰ ਕਰੋ ਇਹਨਾਂ ਦਾ ਫੋਨ ਨੰਬਰ 'ਤੇ, ਤੇ ਬਹੁਤ ਜ਼ਿਆਦਾ ਟੇਸਟੀ ਆ। ਤੇ ਇਸ ਦੇ ਨਾਲ ਹੀ ਮੈਂ ਹਾਂ ਕੋਮਲਪ੍ਰੀਤ ਕੌਰ ਤੇ ਧੰਨਵਾਦ।